ਬਿਮਾਰੀ ਵੱਡੀ ਹੈ, ਟੈਸਟ ਵੱਡੇ ਨੇ, ਤਾਂ ਉਹਦੇ ਵਾਸਤੇ ਫਿਰ ਗਾਹਾਂ ਕਿੱਥੇ ਭੇਜਣੇ ਤੁਹਾਨੂੰ, ਅਸੀਂ ਉਹਨਾਂ ਤੇ ਧਿਆਨ ਦੇਣ ਲੱਗ ਗਏ ਹੁਣ।
ਆਪਾਂ ਨੂੰ ਪਹਿਲੇ ਪ੍ਰਾਈਵੇਟ ਹੋਸਪਿਟਲ ਜਾਣਾ ਪੈਂਦਾ ਸੀ, ਬਹੁਤ ਜ਼ਿਆਦਾ ਭੱਜ ਦੌੜ ਹੁੰਦੀ ਸੀ ਤੇ ਵਾਰੀ ਵੀ ਨਹੀਂ ਆਉਂਦੀ ਸੀ। ਜਾਣ ਤੋਂ ਬਾਅਦ ਹੁਣ ਇੱਥੇ ਸਰਕਾਰੀ ਹੋਸਪਿਟਲ ਅੱਜ ਅਸੀਂ ਆਏ ਹਾਂ, ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਤੇ ਬੇਟੇ ਦੇ ਸਾਰੇ ਟੈਸਟ ਵਗੈਰਾ ਫ੍ਰੀ ਹੋਏ ਆ, ਮੈਡੀਸਨ ਵਗੈਰਾ ਸਾਰੀ ਫ੍ਰੀ ਮਿਲੀ ਹੈ।
ਬਹੁਤ ਨਵੀਆਂ ਮਸ਼ੀਨਾਂ ਜਿਵੇਂ ਵੈਂਟੀਲੇਟਰ, ਸੀਪੈਪ, ਫੋਟੋਥੈਰੇਪੀ ਦੀਆਂ ਮਸ਼ੀਨਾਂ, ਸਾਰੇ ਇਨਕਿਊਬੇਟਰ, ਬੱਚਿਆਂ ਲਈ ਵਾਰਮਰ, ਇਹ ਸਾਡੇ ਕੋਲ ਉਪਲਬਧ ਹਨ। ਇਸ ਲਈ ਸਾਰੇ ਮਰੀਜ਼ ਤੇ ਅਸੀਂ ਵੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਾਈਵੇਟ ਚ ਇਲਾਜ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ, ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ। ਨਾ ਤਾਂ ਕੋਈ ਡਾਕਟਰ ਦੀ ਕਾਬਲੀਅਤ ਚ ਕਮੀ ਹੋਊਗੀ, ਨਾ ਕੋਈ ਮਸ਼ੀਨ ਐਸੀ ਹੋਊਗੀ ਕਿ ਜਿਹੜੀ ਸਰਕਾਰੀ ਚ ਹੈ ਨਹੀਂ, ਪ੍ਰਾਈਵੇਟ ਚ ਹੈਗੀ ਹੈ, ਮਰਜ਼ੀ ਤੁਹਾਡੀ ਹੋਊਗੀ।
ਵਧੀਆ ਫੈਸਲੇ ਲੈਂਦੀ ਪੰਜਾਬ ਸਰਕਾਰ, ਮੈਡੀਕਲ ਖੇਤਰ 'ਚ ਹੋਈਆਂ ਸਾਰਥਕ ਸੁਧਾਰ।